ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਬਾਰਾਂ ਇੰਚੀ ਸੈੱਟ ਲੱਗਣ ਵਾਸਤੇ ਆਇਆ ਟਰੈਕਟਰ ਹਰਿਆਣੇ ਚੋਂ, ਨਿਊ ਹਾਲੈਂਡ ਟਰੈਕਟਰ ਆਇਆ ਤੇ ਅੱਜ ਉਸ ਨੂੰ ਆਪਾਂ ਦਿਖਾ ਦਈਏ ਕਿਹੜਾ ਸੈੱਟ ਲਾ ਕੇ ਦਿੱਤਾ ਬਾਈ ਨੂੰ। ਬਾਰਾਂ ਇੰਚੀ ਦੋ ਬੇਸਾਂ, ਛੇ ਸਪੀਕਰ ਛੇ ਇੰਚੀ ਪੇਟੀ ਦੇ ਵਿੱਚ ਤੇ ਚਾਰ ਆਪਾਂ ਲਾ ਕੇ ਦਿੱਤੇ ਆ ਓਵਲ ਦੇ ਵਿੱਚ ਤੇ ਛੇ ਵਾਲਾ ਲੱਗਿਆ ਹੋਇਆ ਮੋਨੋ ਟੂਲ, ਸੋਲਾਂ ਜੀਬੀ ਦੀ pen drive, A to Z ਸਾਰੀ ਕਿੱਲ ਪੱਤਰੀ, ਨਟ ਬੋਲਟ ਆਪਾਂ ਫਿਟਿੰਗ ਕਰਕੇ ਦਿੱਤੀ ਆ ਤੇ ਬਾਕੀ ਆਪਾਂ ਸਾਰੀ ਜੈਨੂਇਨ ਜੀ ਤਾਰਾਂ ਦੀ ਫਿਟਿੰਗ ਕਰਕੇ ਦਿੱਤੀ ਹੈਗੀ। ਤੇ ਕਰਦੇ ਆ ਬਾਈ ਨਾਲ ਗੱਲਬਾਤ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਈ ਆਪਣਾ?
ਜਸ਼ ਜੀ।
ਤੇ ਪਿੰਡ?
ਜਗਮਾਲ ਵਾਲੀ।
ਠੀਕ ਆ ਬਾਈ ਜੀ, ਤੇ ਜ਼ਿਲ੍ਹਾ ਸਰਸਾ ਪੈ ਜਾਂਦਾ।
ਜ਼ਿਲ੍ਹਾ ਸਰਸਾ ਜੀ।
ਠੀਕ ਆ ਬਾਈ ਜੀ। ਤੇ ਬਾਈ ਜੀ, ਕਿਵੇਂ ਲੱਗਾ ਸੈੱਟ?
ਬਹੁਤ ਵਧੀਆ ਲੱਗਿਆ, ਇੱਕ ਨੰਬਰ।
ਇੱਕ ਨੰਬਰ ਹੈ, ਬਾਜ, ਬੇਸ, ਫਿਟਿੰਗ?
ਪੂਰੀ ਵਧੀਆ ਜੀ।
ਠੀਕ ਆ ਬਾਈ ਜੀ। ਪਹਿਲੀ ਵਾਰ ਸੈੱਟ ਲਵਾਇਆ ਸਾਡੇ ਕੋਲ?
ਨਹੀਂ, ਮੇਰਾ ਚਾਚਾ ਲਵਾ ਕੇ ਲੈ ਗਿਆ ਸੀ ਦਸ ਦਿਨ ਪਹਿਲਾਂ। ਅਸੀਂ ਉਹ ਉਹਦਾ ਡੈਕ ਚਲਾ ਚਲੂ ਕੇ ਦੇਖਿਆ, ਉਸੇ ਦਿਨ ਹੀ ਬੁੱਕ ਕਰਤਾ ਜੀ, ਜਿੱਦੇ ਉਹਦਾ ਚਲਾ ਕੇ ਦੇਖਿਆ।
ਠੀਕ ਹੈ। ਸਾਡੇ ਕੋਲੋਂ ਤਕਰੀਬਨ ਉਹ ਵੀਹ ਪੱਚੀ ਦਿਨ ਹੋ ਗਏ ਸੈੱਟ ਲਾ ਕੇ ਗਏ ਨੂੰ।
ਹਾਂਜੀ।
ਤੇ ਉਹ ਸੈੱਟ ਤੁਸੀਂ ਚਲਾ ਕੇ ਦੇਖਿਆ ਸੀ ਤੇ ਤੁਹਾਨੂੰ ਚੰਗਾ ਲੱਗਿਆ ਹੈ?
ਬਹੁਤ।
ਠੀਕ ਆ ਬਾਈ ਜੀ। ਤੇ ਬਾਈ ਨਾ ਆਪਣੇ ਕੋਲੋਂ ਨਾ ਜਗਮਾਲ ਵਾਲੀ ਤੋਂ ਪਹਿਲਾਂ ਇੱਕ ਸੈੱਟ ਲਾ ਕੇ ਗਿਆ ਸੀ ਅੱਠ ਸੌ ਪਚਵੰਜਾ ਦੇ ਉੱਤੇ ਤੇ ਉਹ ਬਾਈ ਜੀ ਨੇ ਚਲਾ ਕੇ ਦੇਖਿਆ ਸੀਗਾ ਤੇ ਕਹਿੰਦੇ ਚੰਗਾ ਲੱਗਿਆ ਸਾਨੂੰ ਸੈੱਟ। ਉਸੇ ਦਿਨ ਹੀ ਬਾਈ ਨੇ ਆਪਣੇ ਕੋਲੋਂ ਬੁੱਕ ਕਰਵਾਤਾ ਸੀ ਸੈੱਟ, ਅੱਜ ਲਵਾਉਣ ਵਾਸਤੇ ਆਏ ਆ। ਤੇ ਤੁਹਾਨੂੰ ਵੀ ਚੰਗੀ ਕੁਆਲਿਟੀ ਚਾਹੀਦੀ ਆ ਦੋਸਤੋ, ਜਿਹੜਾ ਲਾਈਫ ਟਾਈਮ ਲੰਬਾ ਚੱਲੇ, ਤਾਂ ਆਪਣੇ ਕੋਲੋਂ ਸੈੱਟ ਤੁਸੀਂ ਲਗਵਾ ਸਕਦੇ ਹੋ ਤੇ ਆਪਣੇ ਚੈਨਲ ਦੇ ਨਾਲ ਬਣੇ ਰਿਹਾ ਕਰੋ। ਧੰਨਵਾਦ।